Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲਗਾਤਾਰ ਕਿਸਾਨੀ ਅੰਦੋਲਨ ਹੈ ਹੋਰ ਮਘ ਰਿਹਾ ਹੈ, ਲਗਾਤਾਰ ਕਿਸਾਨੀ ਅੰਦੋਲਨ ਦੇ ਵਿੱਚ ਤੇਜ਼ੀ ਆ ਰਹੀ ਹੈ। ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਿਘਾਰ ਵੱਲ ਜਾ ਰਹੀ ਹੈ। 20 ਦਿਨਾਂ ਤੋਂ ਉੱਪਰ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਖਾਧਿਆਂ, ਅਜਿਹੇ ਵਿੱਚ ਸਿਹਤ ਲਗਾਤਾਰ ਵਿਗੜ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਆਗੂਆਂ, ਨਾਮਵਰ ਹਸਤੀਆਂ ਅਤੇ ਗਾਇਕਾਂ ਅਤੇ ਸਿਆਸੀ ਆਗੂਆਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਹੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਜਗਜੀਤ ਸਿੰਘ ਡੱਲੇਵਾਲ ਅਤੇ ਉਹਨਾਂ ਦੀ ਜਥੇਬੰਦੀ ਦੇ ਨਾਲ ਗੱਲਬਾਤ ਕੀਤੀ ਜਾਵੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਲਗਾਤਾਰ ਚਾਰ ਚੁਫੇਰੇ ਵੱਧਦੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਪਰ ਵੀ ਕਿਤੇ ਨਾ ਕਿਤੇ ਦਬਾਅ ਪੈ ਰਿਹਾ। Punjab ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਵੀ, ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਜਲਦ ਕੱਢਿਆ ਜਾਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਬਹੁਤ ਹੀ ਗੰਭੀਰ ਰੂਪ ਦੇ ਵਿੱਚ ਲਗਾਤਾਰ ਗਿਰਾਵਟ ਵੱਲ ਜਾ ਰਹੀ ਹੈ। ਲਗਾਤਾਰ ਹਾਲਾਂਕਿ ਡਾਕਟਰਾਂ ਵੱਲੋਂ ਚੈਕਿੰਗ ਵੀ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਜਦੋਂ ਤੱਕ ਉਹਨਾਂ ਦੀ ਭੁੱਖ ਹੜਤਾਲ ਨਹੀਂ ਟੁੱਟਦੀ ਖਤਰਾ ਬਰਕਰਾਰ ਰਹੇਗਾ। ਇਸ ਕਰਕੇ ਲਗਾਤਾਰ ਕੇਂਦਰ ਸਰਕਾਰ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ। ਉਧਰ ਜਗਜੀਤ ਸਿੰਘ ਡੱਲੇਵਾਲ ਦੇ ਪੋਤੇ ਵੱਲੋਂ ਇੱਕ ਭਾਵੁਕ ਵੀਡੀਓ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਦਾ ਪੋਤਾ ਅਪੀਲ ਕਰ ਰਿਹਾ ਹੈ ਕੇਂਦਰ ਸਰਕਾਰ ਨੂੰ ਕਿ ਜਲਦ ਤੋਂ ਜਲਦ ਜਿਹੜਾ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਉਸ ਦੇ ਦਾਦਾ ਜੀ ਦੀ ਸਿਹਤ ਹੈ ਜਿਹੜੀ ਉਸ ਨੂੰ ਸਹੀ ਕੀਤਾ ਜਾਵੇ ਤੇ ਉਹਨਾਂ ਦੀ ਜਾਨ ਹੈ ਜਿਹੜੀ ਉਹ ਸੁਰੱਖਿਅਤ ਕੀਤੀ ਜਾਵੇ ਤੇ ਉਹਨਾਂ ਨੂੰ ਪਿੰਡ ਭੇਜਿਆ ਜਾਵੇ। ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਵੀ ਇਸ ਛੋਟੇ ਬੱਚੇ ਨੇ, ਜਗਜੀਤ ਸਿੰਘ ਡੱਲੇਵਾਲ ਦੇ ਪੋਤੇ ਨੇ ਅਪੀਲ ਕੀਤੀ ਹੈ।
सरकार को मैं ये कहना चाहता हूँ कि सरकार ਮੰਗਾਂ माने और किसान जो बैठे हैं वहाँ पे उनको घर जाने का मौका दे। हज़ारों में से तादाद लाखों में हो गई अब। वहाँ पे सिंगर भी आने लग गए हैं, एक्टर भी आने लग गए हैं, यहाँ तक कि वहाँ पे बहुत सारे किसान भी आने लग गए हैं। किसानों की तादाद जो है वो वहाँ से बहुत ही ज़्यादा आगे चली गई है।
ਇਸ ਤੋਂ ਇਲਾਵਾ ਲਗਾਤਾਰ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਪਹੁੰਚ ਰਹੀਆਂ ਨੇ। ਡਾਕਟਰ ਦਰਸ਼ਨਪਾਲ ਵੀ ਆਪਣੇ ਸਮਰਥਕਾਂ ਸਮੇਤ ਪਹੁੰਚੇ ਨੇ ਆਪਣਾ ਜੱਥਾ ਲੈ ਕੇ। ਵੱਡੀ ਗਿਣਤੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਿਸਾਨ ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਦੇ ਕਿਸਾਨ ਪਹੁੰਚ ਰਹੇ ਨੇ ਮੋਰਚੇ ਦੇ ਉੱਪਰ ਤੇ ਲਗਾਤਾਰ ਮੋਰਚੇ ਦੇ ਵਿੱਚ ਵੀ ਕਿਸਾਨਾਂ ਦੀ ਸੰਖਿਆ ਦੇ ਵਿੱਚ ਵਾਧਾ ਹੋ ਰਿਹਾ। ਅਜਿਹੇ ਵਿੱਚ ਸਰਵਣ ਸਿੰਘ ਪੰਧੇਰ ਵੱਲੋਂ ਵੱਡਾ ਐਲਾਨ ਕੀਤਾ ਗਿਆ, ਭਲਕੇ ਜਾਣੀ ਕਿ 18 ਤਰੀਕ ਨੂੰ ਸੂਬੇ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਸੋ ਕਿਤੇ ਨਾ ਕਿਤੇ ਇਸ ਐਲਾਨ ਦੇ ਨਾਲ ਵੀ ਵੱਡੀ ਗਿਣਤੀ ਦੇ ਵਿੱਚ ਇਸ ਅੰਦੋਲਨ ਨੂੰ ਸਮਰਥਨ ਮਿਲੇਗਾ, ਭਲਕੇ ਰੇਲਾਂ ਰੋਕੀਆਂ ਜਾਣਗੀਆਂ। ਸੋ ਇਹ ਵੀ ਸੁਣ ਲੈਂਦੇ ਹਾਂ, ਸਰਵਣ ਸਿੰਘ ਪੰਧੇਰ ਹੋਣਾ ਨੇ ਰੇਲਾਂ ਰੋਕਣ ਦਾ ਜਿਹੜਾ ਐਲਾਨ ਕੀਤਾ, ਖਾਸ ਤੌਰ ਤੇ ਉਹਨਾਂ ਨੇ ਆਪਣੇ ਪਿੰਡ ਪਹੁੰਚ ਕੇ ਇਸ ਦਾ ਐਲਾਨ ਕੀਤਾ। ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਵੀ ਰੇਲਾਂ ਰੋਕੀਆਂ ਜਾਣਗੀਆਂ। ਆਓ ਸੁਣ ਲੈਂਦੇ ਹਾਂ ਸਰਵਣ ਸਿੰਘ ਪੰਧੇਰ ਹੋਣਾ ਨੇ ਕੀ ਕਿਹਾ।
मैं सरवण सिंह पंधेर दोनों फोरम का कोऑर्डिनेटर बोल रहा हूं। 309 दिन आंदोलन को चलते हो गए। जगजीत सिंह डल्लेवाल के अमर अनशन को आज 22वां दिन हो गया। मोदी सरकार अभी वार्ता नहीं करना चाहती। मोदी सरकार मुद्दे को डी रेल करना चाहती है और वह अन्य मुद्दों के ऊपर चर्चा करवाने के ऊपर लगी हुई है। पर मैं कहता हूं, बहुत शॉर्ट में एक दिन हमने दिया था, जितना बड़ा कल ट्रैक्टर मार्च हरियाणा और अन्य राज्यों में हुआ, उन सभी का हम धन्यवाद करते हैं। कल Punjab में रेल रोको आंदोलन है और सारे पंजाबी जुट गए हैं, एक लोक लहर बन गई है। कल 12 से 3 बजे जहां जहां से ट्रेनें गुजरती, लाइन गुजरती है, वहां वहां के ग्रामीणों को अपील है, आप आइए, वहां रेल फाटक होना चाहिए, रेल स्टेशन होना चाहिए। 12 से 3 बजे तक रेलों को पूरा जाम करके लाखों लोग कल, अब देखेगी मोदी सरकार, कल के रेल ट्रैक में होंगे। मोदी सरकार की जड़ें हिला के रख देंगे और उन्हें मजबूर करेंगे, एमएसपी लीगल गारंटी कानून बनाना पड़ेगा, देश के किसान मजदूर का कर्ज खत्म करना पड़ेगा, मजदूरों की 200 दिन नरेगा और बिजली का जो प्राइवेट बिल है उसे वापस लेना पड़ेगा। और मैं Punjab के सभी कलाकारों का धन्यवाद करता हूं जो इस आंदोलन में कूद पड़े हैं। कल का रेल रोको आंदोलन कामयाब करिए। धन्यवाद।